ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਵਰ ਕਰਾਂਗੇ ਜੀ। ਦੋ ਤੁਹਾਨੂੰ ਬਹਿੜਾਂ ਦਿਖਾਵਾਂਗੇ, ਦਿਖਾ ਵੀ ਪੂਰੀਆਂ ਟੌਪ ਦੀਆਂ ਦੇਵਾਂਗੇ। ਇੱਕ ਸੂਈ ਸਵਾਈ ਹੈ ਜੀ, ਕਿੰਨੇ ਚਿਰ ਦੀ ਸੂਈ ਆ ਬਾਈ ਸੁੱਖੇ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਾਹਲੇ ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
99150 ਜੀ 92490।
ਪਿੰਡ ਆਪਣਾ ਜੀ?
ਬੱਲੋ ਜੀ।
ਪਿੰਡ ਵੱਲੋਂ, ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਰਾਮਪੁਰਾ।
ਬਾਲਿਆਂ ਵਾਲੀ, ਸੌਰੀ।
ਹਾਂਜੀ ਹਾਂਜੀ, ਬਾਲਿਆਂ ਵਾਲੀ।
ਤੇ ਨੇੜੇ ਆਪਣੇ ਰਾਮਪੁਰਾ ਮੰਡੀ ਤੇ
ਹਾਂਜੀ, ਪਿੱਥੋਂ ਚੌਰਾੜ ਖੋਖਰੇ ਪਿੰਡ ਦੇ ਰਹਿ ਗਏ।
ਤੇ ਤਪਾ ਮੰਡੀ।
ਤਪਾ ਮੰਡੀ।
ਓਕੇ, ਤੇ ਅੱਜ ਵੀਰੇ ਸੁੱਖ ਫਿਰ ਦੋ ਲਿਆਂਦੀਆਂ ਬਹਿੜਾਂ ਹੈ?
ਹਾਂਜੀ, ਅੱਜ ਬੈੜਾਂ ਵੀ ਲਿਆਂਦੇ, ਹੁਣ ਬੈੜਾਂ ਦਾ ਕੰਮ ਚਲਾ ਦੇਣਾ, ਸਿਆਲ ਹੈ।
ਤੇ ਜਿਹੜੀ ਆਪਣੀ ਘਰ ਦੀ ਬਹਿੜ ਆਪਾਂ ਦੇਖੀ ਜਾਂਦੇ ਕਾਲੀ, ਇਹ ਵੀਰੇ ਆਪਣੀ ਪਰ ਵੀ ਚੋਈ ਵੀ ਆ?
ਹਾਂਜੀ, ਇਹ ਚੋਈ ਹੈ ਜੀ।
ਓਕੇ, ਤੇ ਕਿੰਨਾ ਕੁ ਦੁੱਧ ਕੱਢਿਆ ਤੇ ਕਿਹੜਾ ਸੂਆ ਹੁਣ?
ਇਹ ਦੁੱਧ ਦਿੰਦੀ ਹੈ ਬੈੜ ਪੂਰਾ 26 ਕਿਲੋ ਜੀ।
ਹੁਣ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਹੁਣ ਇਹਨੂੰ ਸੂਈ ਨੂੰ ਹੋ ਗਿਆ ਅੱਜ 25-26 ਦੇਣੀ।
ਤੇ ਮਗਰ ਕੀ ਆ ਗਿਆ ਜੀ?
ਤੇ ਮਗਰੇ ਤੇ ਵੱਛੀ ਆ ਗਈ ਬਹੁਤ ਵਧੀਆ ਜਰਸੀ।
ਤੇ ਅੱਜ ਬਾਈ ਦੁੱਧ ਕਿੰਨਾ ਫਿਰ ਰੈਡੀ ਹੈ?
ਹੁਣ ਜਮਾ ਅਗਲਾ ਕਹਿਣ ਵਾਲੀ ਗੱਲ ਨਹੀਂ, ਚਾਹੇ ਪੰਜ ਡੰਗ ਚੋਲੇ ਚਾਰ ਡੰਗ ਚੋਲੇ, ਬੈੜ ਥੱਲੇ ਪੂਰਾ 20 ਕਿਲੋ 22 ਕਿਲੋ ਦੁੱਧ ਮਿਣ ਕੇ ਦੇ ਦਾਂਗੇ।
ਤੇ ਹੁਣ ਥੋੜਾ ਘਟ ਗਈ ਦੁੱਧ ਫਿਰ?
ਬਾਈ ਹੁਣ ਐਵੇਂ ਤੈਨੂੰ ਪਾਪਣੀ ਮਾਰਦਾ, ਮਾਲ ਦਿਖਾ ਕਿੰਨਾ ਖੜਾ, ਫੀਡ ਘੱਟ ਪੈਂਦੀ ਹੈ, ਇੱਕ ਚਾਰ ਮੁੱਕ ਗਿਆ।
ਫੀਡ ਘੱਟ ਪੈਂਦੀ ਹੋ ਚਾਰ ਦਾ ਕਰਕੇ ਵੀ।
ਹਾਂ,
ਤੇ ਖੋਲੋ, ਪਹਿਲਾਂ ਧਾਰਾਂ ਹੀ ਮਾਰ ਦੇ ਦੀਆਂ।
ਤੇ ਨਿਆਣਾ ਲਾ ਲੇ ਬਾਈ, ਨਾ ਲਾ ਲਾ।
ਤੇ ਵੱਛੀ ਆਪਾਂ ਪਹਿਲਾਂ ਲਾ ਲਈ ਆ ਜੀ ਆਫ ਕੈਮਰਾ।
ਹਾਂ, ਵੱਛੀ ਲਾ ਲਈ ਸੀ।
ਠੀਕ ਹੈ ਜੀ।
ਤੇ ਬਹੁਤ ਚੋਣ ਚਾਣ ਬਾਈ ਬਹੁਤ ਮੋਟਾ ਗਾਂ ਦਾ,
ਆਹ ਦੇਖੋ ਜੀ। ਮੈਂ ਕਹਿੰਦਾ ਯਾਰ ਚਿੱਟਾ ਦੁੱਧ ਦੇਊ, ਬਰਫ ਵਰਗਾ, ਜਰਸੀ ਨਾਲ ਥੋੜੀ ਜਿਹੀ ਕ੍ਰਾਸ ਆ ਗਈ।
ਨਾ ਕੋਈ ਛਿੱਟਾ ਨਾ ਕੋਈ ਸਰਲਾ ਬਾਈ, ਚਵਾਈ ਬਾਹਲੀ ਚੰਗੀ ਗਊ ਦੀ। ਲਓ ਜੀ,
ਆਹ ਲਓ ਜੀ, ਤੇ ਦੁੱਧ ਦੇ ਦੂਗੀ ਨਹੀਂ ਰੈਡੀ ਦੁੱਧ ਬਾਈ ਕਹਿੰਦਾ 20 ਤੋਂ।
ਜਮਾ ਬਾਈ ਚੋਵੇ ਦਾ ਸੀਸਾ ਬਾਈ, ਚੋਵੇ ਬੰਦਾ, ਆਪਾਂ ਨੂੰ ਕੋਈ ਚੱਕਰ ਨਹੀਂ, ਚੋਵੇ।
ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਟਾਈਮ ਵੀ ਦਿਖਾ ਦਿਆਂ ਵੀ ਕਿੰਨੇ ਕੁ ਵਜੇ ਤੜਕੇ ਕਿੰਨੇ ਵਜੇ ਦੀ ਚਵਾਈ ਆ ਬਾਈ।
ਲਓ ਜੀ। ਹਾਂਜੀ, ਤੜਕੇ ਪੂਰੀ 7:30 ਚਵਾਈ ਕਰੀ ਹੈ ਜੀ।
ਆਹ ਚੱਕੋ ਜੀ, 12:58 ਆ ਜੀ, 24 ਤਰੀਕ ਤੇ 12ਵਾਂ ਮਹੀਨਾ 2025 ਆ ਜੀ। ਤੇ ਹੁਣ ਦੁੱਧ ਆਪਾਂ ਮਿਣ ਦਾਂਗੇ 20 ਤੋਂ ਪਲੱਸ।
ਮੈਂ ਕਿਹਾ ਮਿਲੇ ਬਾਈ, ਇਹਦੇ ਦਾ ਸੀਸਾ ਹੈ ਤਾਂ ਜਮਾ ਅਗਲੇ ਸਾਹਮਣੇ।
ਅਜੇ ਤਾਂ ਅੱਧਾ ਦਿਨ ਚਵਾਈ ਚ ਬਾਕੀ ਪਿਆ ਹਨਾ।
ਹਾਂਜੀ, ਇਹਦੇ ਬਾਕੀ ਸਿਰੇ ਬਾਈ ਇੱਕ ਗੱਲਾਂ ਦਾ ਗੱਲਾਂ, ਚੋਣ ਵਾਲਾ ਚੰਗਾ ਗਾਂ ਦਾ ਯਾਰ, ਤੇ ਪੱਕੀ ਚਵਾਈ ਦੀ ਆ, ਕੋਈ ਐ ਨਹੀਂ ਬਾਜ਼ਾਰ ਲਾ ਲਾ ਵੱਛੀ ਵੀ ਕਰੀ ਜਾਊ, ਉਹ ਕੰਮ ਵੀ ਨਹੀਂ, ਬਾਹਲੀ ਪੱਕੀ ਚਵਾਈ ਦੀ ਆ।
ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਗਾਂ ਨੂੰ ਤਾਂ ਅੰਦਰੋਂ ਬੁੜੀਆਂ ਦਾ ਮਨ ਵੇਚਣੇ ਸੀ, ਬਾਹਰ ਅੰਦਰ ਵਗ ਜਾਣੇ ਆ, ਚੋਈ ਨਹੀਂ ਜਾਂਦੀ ਇੰਨਾ ਦੁੱਧ ਆ, ਫਿਰ ਮੈਨੂੰ ਕਹਿੰਦੇ ਵੇਚਣੀ ਭਰਾਵਾ।
ਸੂਆ ਕਿਹੜਾ ਬਾਈ ਇਹ?
ਸੂਆ ਰੀਜਨਲ ਬਾਈ, ਐਵੇਂ ਪਾਪਣੀ ਮਾਰਦੇ, ਤੀਜਾ ਕਹਾਂਗੇ ਅਗਲੇ ਨੂੰ, ਦੋ ਸੂਏ ਦੁੱਧ ਪੀ ਲਿਆ।
ਠੀਕ ਆ, ਠੀਕ ਆ, ਲਿਆਓ ਜੀ।
ਹਾਂ,
ਚੰਗੀ ਹੈ ਜੀ, ਜਿੰਨੇ ਸੂਏ ਆ ਬਾਈ ਕਹਿੰਦਾ ਉਨੇ।
ਸਾਰੇ ਅੰਗ ਚੰਗੇ ਆ ਬਾਈ ਵੱਛੀ ਦੇ, ਨਜਾਇਜ਼ ਤੋਂ ਨਜਾਇਜ਼, ਕੋਈ ਐ ਨਹੀਂ ਵੀ ਗਾਂ ਦੀ ਕੰਗਰੋੜ ਕੰਗਰੂੜ ਵਿੱਚ ਬੈਠੀ ਪਈ ਐ, ਕੂਨੀ ਬਥੇਰੀ ਐ, ਢੂਹਾ ਢਾਹਾ।
ਓਕੇ ਜੀ। ਓਕੇ ਜੀ।
ਸੁੱਕੀ ਨੜੀ ਦੀ ਗਾਂ ਐ, ਨਹੀਂ ਵੀ ਫੋਸੀਆਂ ਜਿਹੀਆਂ ਕਰੀ ਜਾਊ, ਵੱਜਵੇਂ ਫੋਸ ਕਰਦੀ ਐ।
ਬਾਕੀ ਦੀ ਗੱਲ ਯਾਰ, ਦੁੱਧ ਮਿਣ ਕੇ ਲਿਆ ਸਕਦਾ ਬੰਦਾ। ਤੇ ਚੰਗੀ ਜਰਸੀ ਦੇ ਵਿੱਚ ਕ੍ਰਾਸ ਆ ਗਿਆ ਥੋੜਾ ਜਿਹਾ।
ਹਾਂ, ਜਰਸੀ ਚ ਕ੍ਰਾਸ ਆ ਗਈ ਬਾਈ। ਕੰਨ ਕੁੰਨ ਵੀ ਗਾਂ ਦੇ ਛੋਟੇ ਐ। ਭਾਵੇਂ ਦੀ ਬੰਦਾ ਐਂ ਬਹਿ ਜਾ ਕਰੇ ਯਾਰ, 10 ਵਾਰੀ ਚੋ ਲਿਆ। ਆਹ ਦੇਖੋ ਬਾਈ, ਸਾਰੀ ਟੂਹੀ ਟੱਪਾ।
ਓਕੇ ਜੀ।
ਬਾਹਲੀ ਚੰਗੀ ਨਜਾਇਜ਼ ਗਊ ਆ, ਐਂ ਬਹਿ ਜੇ ਯਾਰ ਬੰਦਾ, ਐਂ ਗਾਂ ਥੱਲੇ। ਜਿਵੇਂ ਮਰਜ਼ੀ ਕਰੀ ਚੱਲ ਬੁੱਟਿਆ, ਕੋਈ ਵਾਸਤੇ ਨਹੀਂ ਗਾਂ ਨੂੰ।
ਲਿਆਓ ਵੀਰੇ।
ਹੱਥ ਨੂੰ ਤਾਂ ਲੇਵਾ ਨਾ ਉਹ ਫਸ ਕੇ ਖੜਾ ਆਂਦੀ ਹੈ।
ਧਾਰਾਂ ਓਕੇ ਜੀ, ਧਾਰਾਂ ਧੁਰਾਂ ਤੁਹਾਨੂੰ ਚੈੱਕ ਕਰਾ ਦਿੰਦੇ ਜੀ। ਮਗਰ ਆ ਗਈ ਬੱਚੀ। ਤੇ ਰੇਟ ਬਾਈ ਸੁਖੇ ਫਿਰ ਲੈਣ ਦੇਣੀ ਦੱਸ ਦੀ।
ਬਸ ਇਹਦਾ ਲੈਣ ਦੇਣੀ ਕਹੀਏ ਜੀ।
ਹੂੰ ਹੂੰ
ਬਸ ਇਹਦਾ 85,000 ਹੀ ਲਵਾਂਗੇ।
ਤੇ ਬਾਕੀ ਦਾ ਤਿਆਰ ਦੁੱਧ ਵਾਲੀ ਗਾਂ ਮਿਲਦੀ ਬਹੁਤ ਘੱਟ ਆ।
ਹਾਂਜੀ, ਤੇ ਗਾਂ ਦੀ ਫੈਂਟ 50, ਪੂਰਾ 40 42 ਰੁਪਏ ਕਿਲੋ ਦੁੱਧ ਪੈਂਦਾ।
ਓਕੇ, ਤੇ ਜਿਹੜੀ ਅੱਗੇ ਦੇਖੀ ਨੇ, ਇਹ ਵੀਰੇ ਆਪਣੀ ਲਿਆਂਦੀ ਆ ਬੱਚੀ?
ਇਹ ਲਿਆਂਦੀ ਆ ਬਾਈ, ਹਾਂ।
ਤੇ ਵੀਰੇ ਕਿਹੜਾ ਸੂਆ ਸੂੰਦੀ ਆ ਇਹ?
ਇਹ ਸੂਆ ਸੂੰਦੀ ਆ ਜੀ ਤੀਜਾ ਓਰੀਜਨਲ ਜਮਾ।
ਇਹ ਵੀ ਤੀਜਾ?
ਤੀਜਾ ਜੀ, ਤੀਜਾ।
ਓਕੇ ਜੀ।
ਥੋੜੀ ਜਿਹੀ ਬੰਦਿਆਂ ਨੇ ਸਾਂਭੀ ਘੱਟ ਆ, ਗਾਂ ਤਾਂ ਬੜੀ ਨਜਾਇਜ਼ ਚੰਗੀ ਸੀ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਫਿੱਕੀ ਹੈ।
ਤੀਜਾ ਸੂਆ ਸੂ ਰਹੀ ਆ। ਤੇ ਕਿੰਨਾ ਦੁੱਧ ਕੱਢਿਆ ਹੋਇਆ ਸੋ ਕਿ ਫੁੱਲ ਬਰੀਡ ਚ ਆ ਗਈ ਹੈ ਨਾ ਬਾਈ?
ਜਮਾ ਫੁੱਲ ਬਰੀਡ ਚ ਹੈ ਜੀ। ਪੂਰਾ 26 ਕਿਲੋ ਦੁੱਧ ਇਹਨੇ ਦਿੱਤਾ ਗਾਂ ਨੇ।
ਐਤਕੀ ਫਿਰ ਇੰਨੇ ਕਹਿ ਕੇ ਦੇ ਦੇਂਗੇ?
ਐਤਕੀ ਤਾਂ ਬਾਈ ਬਾਹਲਾ ਦੇਊ ਅੱਛੀ ਦੁੱਧ।
ਆਹ ਦੇਖੋ, ਇਹ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਦਿਨ ਬੂਟਿਆ 2 ਤਰੀਕ ਨੂੰ ਦਿਨ ਪੂਰੇ ਹੋਣੇ।
ਲੈ ਚਲੋ ਮਾੜੀ ਜੀ ਹੋਰ ਗਾਂ ਨੂੰ, 2 ਤਰੀਕ ਨੂੰ ਦਿਨ ਪੂਰੇ।
ਹਾਂ।
ਤੇ ਥਣਾ ਥੁਣਾ ਦੀ ਬਾਈ ਜਮਾ ਓਕੇ ਆ?
ਜਮਾ ਓਕੇ ਬਾਈ। ਐਂ ਬੱਚੀ ਥੱਲੇ ਇਹਦੇ ਬਹਿ ਜੇ ਬੰਦੇ ਨਾ, ਦੋਨੇ ਪਾਸੇ ਬਹਿ ਕੇ ਚੋਂਦੇ ਆ, ਦੋਨੇ ਪਾਸੇ ਗਾਈਆਂ।
ਆਹ ਦੇਖੋ ਜੀ, ਹਵਾਨਾ ਕਰੋ
ਦੋਨੇ ਪਾਸੇ ਬਹਿ ਕੇ ਚੋਲਿਆ ਕਰੇ ਚਾਹੇ ਬੰਦਾ। ਨਿਆਣਾ ਲਾ ਲਓ, ਗਾਂ ਨੂੰ ਨਾ ਲਾ ਲਓ।
ਆਹ ਦੇਖੋ ਜੀ, ਓਕੇ।
ਇਹ ਜਿਹਾ ਬਾਈ ਆ ਲੇਵਾ ਲੂਵਾ ਨੇ ਬਾਹਲਾ ਭਰਨਾ ਬੱਚੀ ਨੇ।
ਇੱਕ ਮਿੰਟ, ਆ ਥੱਲੇ ਤੋਂ ਦਿਖਾ ਦਈਏ ਜੀ।
ਬਾਹਲਾ ਲੇਵਾ ਲਾਉਣਾ ਗਾਂ ਨੇ। ਐਂ ਚੋਲੇ ਭਵਾਂ ਦੀ ਬੰਦਾ।
ਆਹ ਦੇ। ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ।
ਨਾ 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 ਬਾਈ, ਬਾਹਲੀ ਚੰਗੀ ਬੱਚੀ ਹੈ, ਨਜਾਇਜ਼।
ਲੈ ਚਲੋ।
ਮੂੰਹ ਮਾਂ ਦੇਖ ਬਾਈ ਕਿੰਨਾ ਸੋਹਣਾ ਗਾਂ ਦਾ।
ਫੇਸ ਦੀ ਕੁਆਲਿਟੀ ਇੱਕ ਨੰਬਰ। ਮੈਂ ਕਹਿੰਦਾ ਜਿਹਨੂੰ ਗਾਂ ਕਹਿੰਦੇ, ਗਾਂ ਤਾਂ ਬਾਈ ਲੈਂਦਾ ਬਹੁਤ ਘੱਟ ਆ।
ਹਾਂ, ਆਪਾਂ ਤਾਂ ਗਾਂ ਲੈਂਦੇ ਹੀ ਨਹੀਂ।
ਜੇ ਚੰਗੀ ਸੀ ਤਾਂ ਹੀ ਲਈ ਫਿਰ, ਹੈਂ।
ਤਾਂ ਲੈ ਲਈ ਮੰਨ, ਇੱਕ ਦੋ ਬਾਈਆਂ ਨੇ ਕਹਿ ਕੇ ਯਾਰ ਗਾਂ ਲਿਆ ਕੇ ਦੇ।
ਆਹ ਦੇਖੋ ਜੀ, ਚੰਗੀ ਆਪਾਂ ਬੱਚੀ ਇਹਨੂੰ ਕਹਿ ਸਕਦੇ ਆ। ਦੁੱਧ ਇਹਨੇ ਦੇਣੇ ਦੇਣਾ, ਵੇਨ ਜਨਾ ਇਹਦਾ ਹਵਾਨਾ ਗੁੰਦਿਆ ਪਿਆ ਜੀ ਚਾਰ ਚੁਫੇਰਿਓਂ। ਕੱਲੀ ਕੱਲੀ ਨਾੜ ਵੀ ਤੁਹਾਨੂੰ ਇਹਦੀ ਦਿਖਾ ਦਿਆਂਗੇ।
ਹਾਂ।
ਤੇ ਹਵਾਨਾ ਫੇਰ ਕਰੋ ਚੈੱਕ ਦੁਬਾਰ ਤੋਂ।
ਪੂਰੇ 2 ਤਰੀਕ ਨੂੰ ਗਾਂ ਦੇ ਦਿਨ ਪੂਰੇ ਹੋਣਾ, ਸਾਰਾ ਲੇਵਾ ਬਾਹਲਾ ਨਜਾਇਜ਼ ਭਰਨਾ ਜੀ ਬੱਚੀ ਨੇ।
ਥੱਲੇ ਦਾ ਜਿਵੇਂ ਮਰਜੀ ਜਵਾਕ ਖੇਡੀ ਜਾਣ ਹਨਾ।
ਮੈਂ ਕਿਹਾ ਜਮਾ ਯਾਰ ਨਿਆਣਾ ਲਾ ਲਾ ਨਾ ਲਾ ਲਾ, ਗਾਈਆਂ ਬਾਹਲੀਆਂ ਨਜਾਇਜ਼ ਚੰਗੀਆਂ। ਬਾਕੀ ਫਿਰ ਤੈਨੂੰ ਪਤਾ ਹੀ ਹੈ ਬੂਟੇ, ਆਪਾਂ ਗਾਂ ਲੈਂਦੇ ਨਹੀਂ।
ਤੇ ਫੇਸ ਦੀ ਕੁਆਲਿਟੀ ਇੱਕ ਨੰਬਰ ਹੈ ਨਾ।
ਹਾਂ, ਹੁਣ ਬੰਦੇ ਇੱਕ ਦੋ ਕਹਿੰਦੇ ਯਾਰ ਬਾਈ ਸੁਖਾ ਗਾਂ ਲਿਆ ਕੇ ਦੇ ਯਾਰ, ਕੋਈ ਗਾਂ ਲਿਆ ਕੇ ਦੇ। ਕੱਲ ਆਪਦੇ ਮਨ ਨੂੰ ਚੰਗੀ ਜੀ ਲੱਗਿਆ, ਗਾਂ ਲੈ ਲਈ ਜ਼ਰੂਰ।
ਤੇ ਫਿਰ ਰੇਟ ਬਾਈ ਇਹਦਾ?
ਲੈਣ ਦੇਣ ਦੀ ਕਹਿੰਦੇ ਬੱਚੀ ਦਾ ਜਿੱਦੇ ਸੂਪ ਹੀ ਵੱਧਦੀ ਹੈ, ਚਵਾ ਕੇ ਵੀ ਵੇਚੀ ਵਾਲੇ ਨੂੰ।
ਬਸ ਲੈਣ ਦੇਣੀ ਕਹਿ। ਅੱਛਾ ਜੀ।
ਹੁਣ ਆਪਾਂ ਇੱਕ ਪੰਜ ਲੈ ਲਾਂਗੇ।
1 ਲੱਖ ਤੇ 5000 ਚ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨ ਤਾਨ ਕਰ ਦਾਂਗੇ।
ਓਕੇ ਜੀ। ਦੋ ਬੈੜਾਂ ਸੀ, ਦੋ ਬਾਈ ਕੋਲੋਂ ਦਿਖਾ ਦਿੱਤੀਆਂ, ਇੱਕ ਤਿਆਰ ਦੁੱਧ ਵਾਲੀ ਬਾਈ ਦੇ ਘਰ ਦੀ, ਤੇ ਆਹ ਟੌਪ ਦੀ ਆਈ ਤੁਹਾਨੂੰ ਨਗੀਨਾ ਦਿਖਾਤਾ ਪਿੰਡ ਬੱਲੋ ਜੀ। ਨੰਬਰ ਬਾਈ ਫੇਰ ਬੋਲੋ।
99150 ਜੀ 92490। ਨਾਲੇ ਦੇਖ ਹੋਰ ਕੀ ਤੂੰ ਟੀਕਾ ਵੀ ਇਹਦੇ ਬੱਚੀ ਵਾਲਾ ਭਰਾ ਬਹੁਤ ਚੰਗਾ ਟੀਕਾ ਕਰਾਇਆ ਹੋਇਆ ਨੇ, 67 ਲੱਗਿਆ।
66 ਲੱਗਿਆ ਵਾ।
ਹਾਂ ਕਹਿੰਦੇ ਹੋ।
ਓਕੇ ਜੀ, ਠੀਕ ਹੈ ਜੀ, ਧੰਨਵਾਦ ਜੀ।